ਆਜੋ ਅੱਜ ਤੁਹਾਨੂੰ ਖੰਟ ਪਿੰਡ ਵਿੱਚ ਇਸ਼ਕਪੁਰਾ ਦਿਖਾਉਣੇ ਆ, ਜਿਹੜਾ ਬੱਬੂ ਮਾਨ ਨੇ ਬਣਾਇਆ ਜੀ, ਜਿਹਦਾ ਨਾਮ ਇਸ਼ਕਪੁਰਾ ਦਿੱਤਾ ਉਹਨੇ। ਆਹ ਪਿੰਡ ਖੰਟ ਹੈ ਜੀ, ਖੰਟ ਦੀ ਫਿਰਨੀ ਹੈ ਜੀ। ਇਹ ਜਦੋਂ ਆਪਾਂ ਚੰਡੀਗੜ੍ਹ ਤੋਂ ਲੁਧਿਆਣੇ ਵੱਲ ਆਉਣੇ ਆ ਤੇ ਖੱਬੇ ਹੱਥ ਪਿੰਡ ਰਹਿ ਜਾਂਦਾ ਜੀ।
ਭੱਠਾ ਵੇਖ ਇੱਥੇ ਦਾ ਹੋਊਗਾ।
ਸੜਕ ਦੇ ਜਿਹੜੀ ਵੱਡਾ ਹਾਈਵੇ ਆ, ਉਹਦੇ ਉੱਪਰ ਹੀ ਪਿੰਡ ਹੈ ਜੀ। ਠੀਕ ਹੈ, ਆਜੋ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣੇ ਆ ਜਿਹੜੀਆਂ ਬੱਬੂ ਮਾਨ ਨੇ ਅੰਦਰ ਬਣਾਈਆਂ ਜੀ। ਆਹ ਇਹਦਾ ਬਾਹਰਲਾ ਹਿੱਸਾ ਜੀ, ਖੰਟ ਪਿੰਡ ਦੇ ਵਿੱਚ ਜਿਹੜਾ ਇਸ਼ਕਪੁਰੇ 'ਚ ਆਪਾਂ ਐਂਟਰ ਹੋ ਗਏ ਆ। ਆਜੋ ਜੀ, ਆਹ ਤੁਸੀਂ ਦੇਖਿਆ ਹੀ ਹੋਣਾ ਫਿਲਮਾਂ ਦੇ ਵਿੱਚ ਜਿਹੜੀ ਨਦੀ ਜੀ ਜਾਂਦੀ ਹੈ, ਛੋਟੀ ਜੀ ਸੂਆ ਜਿਹਾ ਬਣਾਇਆ ਹੋਇਆ ਜੀ। ਆਜੋ ਅੱਗੇ ਤੁਹਾਨੂੰ ਸਾਰਾ ਦਿਖਾਉਣੇ ਆ। ਨਾਲ ਸਾਡੇ ਜਿਹੜਾ ਬਰਾੜ ਬਠਿੰਡੇ ਵਾਲਾ ਤੇ ਭੁੱਲਰ ਸਾਹਿਬ ਆ ਜੀ ਤੇ ਸਨੇਹ ਆ ਜੀ। ਆਹ ਸਾਰਾ ਜਿਹੜਾ ਇਹਨੂੰ ਰੰਗ ਰੁੰਗ ਹੋਈ ਜਾਂਦਾ ਜੀ, ਹੁਣ ਰੈਨੋਵੇਟ ਕਰੀ ਜਾਂਦੇ ਆ ਇਹਨੂੰ। ਤੇ ਅਸੀਂ ਆਖਿਆ ਚਲੋ ਇੱਥੋਂ ਲੰਘ ਰਹੇ ਸੀਗੇ ਤੇ ਤੁਹਾਨੂੰ ਵੀ ਦਿਖਾਈਏ ਤੇ ਅਸੀਂ ਵੀ ਦੇਖ ਲਈਏ ਜੀ। ਆਹ ਇਹਨਾਂ ਨੇ ਖੂਹ ਬਣਾਇਆ ਜੀ, ਜਿਹੜਾ ਪਾਣੀ ਚੱਕ ਕੇ ਲੱਗਦਾ ਹੁੰਦਾ ਸੀ ਨਾ ਜੀ। ਆਹ ਦੇਖੋ, ਆਜੋ ਬਾਈ, ਅੰਦਰ ਸਾਰੇ ਜਿਹੜੇ ਮਤਲਬ ਮਿਸਤਰੀ ਲੱਗੇ ਹੋਇਆ ਹੈ, ਸਾਰਾ ਕੰਮ ਚੱਲੀ ਜਾਂਦਾ ਇਹਦਾ, ਰੈਨੋਵੇਟ ਹੋਈ ਜਾਂਦਾ ਪੂਰਾ ਜੀ। ਜਦੋਂ ਬਣ ਗਿਆ, ਬਣ ਕੇ ਤਿਆਰ ਹੋ ਗਿਆ, ਬਹੁਤ ਸੋਹਣਾ ਬਣ ਜੂਗਾ ਜੀ। ਪੁਰਾਣੇ ਜਿਵੇਂ ਡਿਜ਼ਾਇਨ ਦਾ ਬਣਾਇਆ ਇਹਨਾਂ ਨੇ। ਇੱਥੇ ਬਹੁਤ ਸਾਰੀਆਂ ਉਹਨਾਂ ਦੀਆਂ ਫਿਲਮਾਂ ਬਣੀਆਂ, ਹੀਰੋ ਹਿਟਲਰ ਵਰਗੀਆਂ ਜਿਹੜੀਆਂ ਫਿਲਮਾਂ ਇਹਦੇ ਵਿੱਚ ਤਿਆਰ ਕੀਤੀਆਂ ਬੱਬੂ ਮਾਨ ਨੇ। ਸ਼ੂਟਿੰਗ ਚੱਲੀ ਜਾਂਦੀ ਸੀ ਅੱਜ ਫਿਲਮ ਦੀ ਉਹਨਾਂ ਦੀ, ਅਸੀਂ ਜਾਣਾ ਸੀਗਾ ਤੇ ਪਰ ਉਹ ਜਿਹੜਾ ਭੱਠੇ ਦੇ ਕੋਲੇ ਸ਼ੂਟਿੰਗ ਚੱਲ ਰਹੀ ਸੀ ਉਹਨਾਂ ਦੀ ਨਵੀਂ ਫਿਲਮ ਦੀ ਜੀ। ਹੁਣ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਉਹਨਾਂ ਦੀ ਫਿਲਮ ਆਈ ਹੈ ਤੇ ਉਹ ਸੁਪਰ ਹਿੱਟ ਰਹੀ ਹੈ ਜੀ ਫਿਲਮ ਸੁੱਚਾ ਸੂਰਮਾ, ਉਹਨਾਂ ਦੀ ਫਿਲਮ ਜਿਹੜੀ ਸੁਪਰ ਹਿੱਟ ਰਹੀ ਹੈ ਜੀ। ਆਹ ਅੰਦਰੋਂ ਤੋਂ ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਜੀ, ਇਹਨਾਂ ਦੇ ਇੱਕ ਇੱਕ ਚੀਜ਼ ਦਿਖਾਵਾਂਗੇ। ਇੱਧਰ ਟਰੈਕਟਰ ਖੜ੍ਹੇ ਉਹਨਾਂ ਦੇ ਜੀ, ਪੁਰਾਣੇ ਟਰੈਕਟਰ ਸਾਰੇ। ਆਹ ਦੇਖ ਲਓ ਜੀ, ਇੱਧਰ ਬਣਾਇਆ ਉਹਨਾਂ ਨੇ ਝੰਡਾ ਟੰਗਣ ਵਾਸਤੇ ਬਣਾਇਆ ਜੀ। ਤੇ ਇੱਥੇ ਕੋਈ ਵੀ ਆਪਾਂ ਝੰਡਾ, ਪੁਰਾਣੀ ਮਸ਼ੀਨ ਆ ਜਿਹੜੀ ਪੱਠੇ ਕੁਤਰਨ ਵਾਲੀ ਪੁਰਾਣੀ ਮਸ਼ੀਨ ਰੱਖੀ ਹੋਈ ਹੈ। ਉੱਧਰ ਦੂਸਰੀ ਸਾਈਡ ਤੁਸੀਂ ਟਰੈਕਟਰ ਦੇਖ ਲਓ, ਸਾਰੇ ਟਰੈਕਟਰ ਖੜ੍ਹੇ ਜੀ ਇਹਨਾਂ ਕੋਲੇ ਪੁਰਾਣੇ। ਮਹਿੰਦਰਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਟੈਂਡਰਡ ਖੜ੍ਹਾ ਜੀ, ਸੋਨਾਲੀਕਾ ਖੜ੍ਹਾ ਹੈ। ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂ ਹੁੰਦਾ ਕਿ ਚਲੋ ਸਾਰੇ ਸੈਲੀਬ੍ਰਿਟੀ ਆਪਾਂ ਕਹਿੰਦੇ ਕਿ ਵਧੀਆ, ਪਰ ਆਪਾਂ ਜਿਹੜਾ ਸਾਡਾ ਫਰਜ਼ ਆ ਜੀ ਤੁਹਾਨੂੰ ਜਗ੍ਹਾ ਦਿਖਾਉਣੀ ਆ ਨਾ ਜੀ। ਤੁਸੀਂ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਸ਼ੇਅਰ ਕਰ ਦਿਓ, ਜੇ ਨਾ ਚੰਗੀ ਲੱਗੀ ਤਾਂ ਜੀ ਤੁਸੀਂ ਇਗਨੋਰ ਮਾਰ ਦਿਓ ਜੀ। ਠੀਕ ਹੈ ਜੀ। ਇੱਧਰ ਬਾਈ ਕੋਲੇ ਆਪਣਾ ਜਿਹੜਾ ਜੌਂਗਾ ਖੜ੍ਹਾ ਉਹਨਾਂ ਦਾ ਵੱਡਾ ਜੌਂਗਾ ਜੀ। ਹੁਣ ਕਈ ਵੀਰ ਆਖਣਗੇ ਕਿ ਜੀ ਮਤਲਬ ਤੁਸੀਂ ਸਿੱਧੂ ਦੇ ਪਿੰਡ ਕਿਉਂ ਨਹੀਂ ਵਿਖਾਇਆ, ਇਹ ਦਿਖਾਇਆ ਜੀ। ਅਸੀਂ ਉੱਥੇ ਵੀ ਬਾਈ ਦੇ ਪਿੰਡ ਗਏ ਜੀ, ਉੱਥੇ ਵੀ ਵੀਡੀਓ ਬਣਾ ਕੇ ਆਏ ਹਾਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜੀ। ਉਹ ਵੀ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਆਹ ਉਹਨਾਂ ਦਾ ਜੌਂਗਾ ਜਿਹੜਾ ਖੜ੍ਹਾ ਜੀ, ਸਪੋਰਟਡ ਫਾਰਮਰਸ। ਠੀਕ ਹੈ, ਮੂਹਰੇ ਪੰਜਾਬ ਦਾ ਲੱਗਿਆ, ਪੰਜਾਬ ਲਿਖਿਆ, ਪੰਜਾਬ ਦਾ ਟਾਈਟਲ ਲੱਗਿਆ ਹੋਇਆ ਜੀ। ਬਹੁਤ ਸੋਹਣਾ ਬਣਿਆ ਜੀ, ਹਜੇ ਤਾਂ ਬਣ ਕੇ ਤਿਆਰ ਹੋ ਰਿਹਾ, ਜਿਵੇਂ ਜਿਵੇਂ ਤਿਆਰ ਹੋਊਗਾ ਹੋਰ ਸੋਹਣਾ ਬਣੂਗਾ ਜੀ। ਆਹ ਅੰਦਰਲੇ ਪਾਸਿਓਂ ਹੈ ਉਹਨਾਂ ਦੇ ਮੰਮੀ ਡੈਡੀ ਦੀ ਫੋਟੋ ਹੈ ਜੀ। ਆਹ ਉਹਨਾਂ ਦੀ ਜਿਹੜੀ ਇੱਕ ਫਿਲਮ ਆਈ ਸੀ ਉਹਦੀ ਫੋਟੋ ਦੇ ਵਿੱਚ, ਮੂਵੀ ਦੇ ਵਿੱਚੋਂ ਫੋਟੋ ਲਈ ਗਈ ਹੋਈ ਹੈ ਜੀ।
ਇਹ ਤਾਂ ਹਜੇ ਤਿਆਰ ਹੋ ਰਿਹਾ ਜੀ, ਵੈਸੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉੱਪਰ। ਪਰ ਇਹਨਾਂ ਨੇ ਜਿਹੜੀਆਂ ਟੀਨ ਜੇ ਪਾਏ ਹੋਏ ਆ ਜੀ, ਸੀਮੈਂਟ ਦੇ ਟੀਨ ਜੇ ਆ ਨਾ ਜੀ, ਪ੍ਰੋਪਰ ਉਵੇਂ ਛੱਤਾਂ ਨਹੀਂ ਪਾਈਆਂ, ਲੈਟਰ ਨਹੀਂ ਪਾਏ। ਸ਼ਾਇਦ ਤਾਂ ਨਹੀਂ ਪਾਏ ਕਿ ਜੀ ਉਹ ਮਤਲਬ ਉਹਨਾਂ ਨੂੰ ਐਂ ਕਈ ਵਾਰੀ ਛੱਤਾਂ ਚੇਂਜ ਕਰਨੀਆਂ ਪੈ ਜਾਂਦੀਆਂ, ਬਦਲਣੀਆਂ ਪੈਂਦੀਆਂ। ਹਵਾਈ ਫਿਲਮ ਦਾ ਜੀ, ਹਵਾਈ ਫਿਲਮ ਬਹੁਤ ਜਿਹੜੀ ਸੁਪਰ ਹਿੱਟ ਫਿਲਮ ਰਹੀ ਸੀ ਇਹਨਾਂ ਦੀ, ਬੱਬੂ ਮਾਨ ਸਾਹਿਬ ਦੀ ਜਿਹੜੀ ਫਿਲਮ ਹੈ ਜੀ। ਠੀਕ ਹੈ, ਅੰਦਰਲੇ ਪਾਸਿਓਂ ਹੈ ਜੀ, ਹਜੇ ਇਹ ਵੀ ਤਿਆਰ ਹੋਈ ਜਾਂਦਾ। ਵਧੀਆ ਬਣਿਆ, ਸਾਨੂੰ ਵਧੀਆ ਲੱਗਿਆ ਜੀ। ਹਰੇਕ ਸੈਲੀਬ੍ਰਿਟੀ ਦਾ ਆਪਣਾ ਅਲੱਗ-ਅਲੱਗ ਜਿਹੜਾ ਮਤਲਬ ਉਹਨਾਂ ਨੇ ਆਪਣੀ ਜਗ੍ਹਾ ਬਣਾਈ ਹੈ। ਕੋਈ ਰਹਿਣ ਦੇ ਵਾਸਤੇ ਫਾਰਮ ਬਣਾਇਆ, ਕੋਈ ਉਹਨਾਂ ਨੇ ਆਪਣੀਆਂ ਫਿਲਮਾਂ ਵਾਸਤੇ ਬਣਾਇਆ ਜੀ ਫਾਰਮ। ਪਰ ਅਸੀਂ ਸਾਡਾ ਮਕਸਦ ਇਹ ਹੈ ਕਿ ਕੋਈ ਵੀ ਜਗ੍ਹਾ ਨਾ ਰਹਿ ਜੇ ਤੁਹਾਨੂੰ ਦਿਖਾਏ ਬਿਨਾਂ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ ਜੀ। ਬਾਈ ਸਿੱਧੂ ਮੂਸੇਵਾਲੇ ਦੇ ਵੀ ਆਪਾਂ ਫਾਰਮ ਦੇ ਉੱਪਰ ਉੱਥੇ ਗਏ ਸੀਗੇ ਜੀ, ਉਹਨਾਂ ਦੀ ਵੀ ਵੀਡੀਓ ਤੁਹਾਡੇ ਲਈ ਜਲਦ ਲੈ ਕੇ ਆਵਾਂਗੇ। ਜਿੱਥੇ ਬਾਈ ਜੀ ਨੂੰ ਮਾਰਿਆ ਗਿਆ ਸੀਗਾ ਉਹ ਜਗ੍ਹਾ 'ਤੇ ਵੀ ਇਹ ਗਏ ਅਸੀਂ ਜੀ। ਠੀਕ ਹੈ ਜੀ। ਅਤੇ ਬੱਬੂ ਮਾਨ ਦੇ ਫੈਨ ਜਿਹੜੇ ਆ ਜੀ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ ਤਾਂ ਜੋ ਹਰੇਕ ਵੀਰ ਉਹਨਾਂ ਦਾ ਜਿਹੜਾ ਇਸ਼ਕਪੁਰਾ ਬਣਾਇਆ ਜੀ ਖੰਟ ਪਿੰਡ ਵਿੱਚ ਦੇਖ ਸਕੇ ਜੀ। ਆਹ ਬਾਹਰਲਾ ਪਾਸਾ ਜੀ, ਆਹ ਦੇਖ ਸਕਦੇ ਹੋ ਅੰਦਰ ਬਾਹਰਲਾ ਪਾਸਾ ਹੈ। ਵੀਹ ਸਤੰਬਰ ਦੋ ਹਜ਼ਾਰ ਚੌਵੀ ਦਾ ਆਹ ਸੁੱਚੇ ਸੂਰਮੇ ਦਾ ਟ੍ਰੇਲਰ ਲੱਗ।